ਇਹ ਅਸੀਂ ਤੇ ਜੀ ਅੱਜ ਵੀ ਉਸ ਮੁੱਦੇ ਤੇ ਇਹਨਾਂ ਕਿਸਾਨਾਂ ਨੂੰ ਵੀ ਅਪੀਲ ਕੀਤੀ ਕਿ ਆਪਾਂ ਇਸ ਵਾਸਤੇ ਜਿੰਨਾ ਚਿਰ ਅੰਮ੍ਰਿਤਪਾਲ ਜੇ ਬਾਹਰ ਨਹੀਂ ਆਉਂਦਾ ਤੇ ਆਪਾਂ ਨੂੰ ਕੋਈ ਨਾ ਕੋਈ ਸਾਰੇ ਜਣੇ ਰਲ ਮਿਲ ਕੇ ਸਾਰੇ ਪੰਜਾਬ ਦੇ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਹ ਧਰਮ, ਜਾਤ, ਮਜ਼ਹਬ ਤੋਂ ਉੱਪਰ ਉੱਠ ਕੇ, ਇਹ ਸਾਡੇ ਸਾਰੇ ਪੰਜਾਬੀਆਂ ਦੀ ਨਸਲ ਦਾ ਮਸਲਾ ਵਾ। ਇਸ ਕਰਕੇ ਅਸੀਂ ਸਾਰਿਆਂ ਨੂੰ ਸਹਿਯੋਗ ਵੀ ਚਾਹੁੰਦੇ ਹਾਂ ਤੇ ਸਾਰੇ ਰਲ ਮਿਲ ਕੇ ਅਸੀਂ ਕਹਿੰਦੇ ਕਿ ਆਪਾਂ ਇਸ ਨਸ਼ੇ ਨੂੰ ਜੋ ਸਾਡੇ ਪੰਜਾਬ ਦੇ ਮੱਥੇ ਤੇ ਇੱਕ ਵੱਡਾ ਕਲੰਕ ਆ, ਇਹਨੂੰ ਧੋਈਏ।
ਜਿਹੜਾ ਮੰਤਰੀ ਲੋਕਾਂ ਨੇ ਹਰਾਇਆ ਵਾ, ਜਿਹਨੂੰ ਮੂੰਹ ਨਹੀਂ ਲਾਇਆ ਲੋਕਾਂ ਨੇ, ਪੰਜਾਬੀਆਂ ਨੇ, ਉਹਨੂੰ ਚੁੱਕ ਕੇ ਲੋਕ ਸਭਾ 'ਚ ਲੈ ਗਏ ਆ। ਜਿਹੜਾ ਵੱਧ ਤੋਂ ਵੱਧ ਭਾਰੀ ਵੋਟਾਂ ਨਾਲ ਜਿੱਤਿਆ ਵਾ ਤੇ ਉਹਨੂੰ ਜਿਹੜਾ ਵਾ ਅੰਦਰ ਦਿੱਤਾ ਵਾ। ਇਹ ਕਰਕੇ ਸਰਕਾਰ ਜਿਹੜੀ ਆ ਉਹ ਇਗਨੋਰ ਕਰ ਰਹੀ ਹੈ।
ਅੰਮ੍ਰਿਤਪਾਲ ਸਿੰਘ ਦੇ ਘਰ ਬਾਹਰ ਧਰਨਾ ਲਗਾਉਣ ਪਹੁੰਚੇ ਕਿਸਾਨ ਜਥੇਬੰਦੀਆਂ। ਤੁਹਾਨੂੰ ਦੱਸਦੇ ਕਿ ਅੱਜ ਅੰਮ੍ਰਿਤਪਾਲ ਸਿੰਘ ਦੇ ਪਿੰਡ ਜੱਲੂਖੇੜਾ ਵਿਖੇ ਕਿਸਾਨ ਆਗੂ ਪਹੁੰਚੇ ਨੇ, ਉਹਨਾਂ ਦੇ ਘਰ ਦੇ ਬਾਹਰ ਧਰਨਾ ਲਗਾਇਆ ਹੈ। ਤੁਹਾਨੂੰ ਦੱਸਦੇ ਕਿ ਕਿਸਾਨਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਅੰਮ੍ਰਿਤਪਾਲ ਦੇ ਘਰ ਧਰਨਾ ਲਗਾਇਆ, ਕਿਉਂਕਿ ਅੰਮ੍ਰਿਤਪਾਲ ਨਵੇਂ-ਨਵੇਂ MP ਬਣੇ ਨੇ ਖਡੂਰ ਸਾਹਿਬ ਤੋਂ, ਜਿਸ ਕਰਕੇ ਅੱਜ ਉਹਨਾਂ ਨੇ ਖਡੂਰ ਸਾਹਿਬ ਦੇ MP ਅੰਮ੍ਰਿਤਪਾਲ ਸਿੰਘ ਦੇ ਘਰ ਦੇ ਬਾਹਰ ਧਰਨਾ ਲਗਾਇਆ ਹੈ, ਰੋਸ ਪ੍ਰਦਰਸ਼ਨ ਕੀਤਾ ਹੈ। ਤੇ ਜਿਸ ਤੋਂ ਬਾਅਦ ਧਰਨਾ ਦੇਖ ਕੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਬਾਹਰ ਆ ਗਏ ਤੇ ਕਿਸਾਨ ਆਗੂਆਂ ਨੇ ਉਹਨਾਂ ਨੂੰ ਮੰਗ ਪੱਤਰ ਦਿੱਤਾ ਹੈ ਤੇ ਕਿਹਾ ਕਿ ਸਾਡੀਆਂ ਮੰਗਾਂ ਸਰਕਾਰ ਦੇ ਕੋਲੋਂ ਹੱਲ ਕਰਵਾਓ, ਸਾਡੀ ਆਵਾਜ਼ ਪਾਰਲੀਮੈਂਟ ਤੱਕ ਪਹੁੰਚਾਓ।
ਮੈਂ ਸਤਨਾਮ ਸਿੰਘ ਖੁਜਕੀਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ। ਮੈਟਰ ਸਾਡਾ ਇਹ ਵੀ ਜਿੰਨੇ ਵੀ ਮੰਤਰੀ ਭਾਜਪਾ ਨੂੰ ਛੱਡ ਕੇ ਜਿੰਨੇ ਜਿੱਤੇ ਆ, ਉਹਨਾਂ ਸਾਰੇ ਮੰਤਰੀਆਂ ਨੂੰ ਮੰਗ ਪੱਤਰ ਦੇਣਾ ਸੀ, ਜਿੰਨੀਆਂ ਸਾਡੀਆਂ ਮੰਗਾਂ ਕਿਸਾਨਾਂ ਦੀਆਂ, ਜਿਵੇਂ ਕਿ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ, ਜਿਵੇਂ MSP guarantee ਕਾਨੂੰਨ ਆ, ਜਿੰਨੇ ਵੀ ਕਿਸਾਨਾਂ ਦੇ ਮਸਲੇ ਆ, ਜਿਨ੍ਹਾਂ ਕਰਕੇ ਅਸੀਂ ਧਰਨਿਆਂ ਤੇ ਬੈਠੇ ਆ, ਉਹਨਾਂ ਕਰਕੇ ਅਸੀਂ ਜਿਹੜਾ ਉਹ ਲਗਾਤਾਰ ਜਿਹੜੇ ਆ ਮੋਰਚੇ ਚੱਲਣ ਡਏ ਆ। ਉਹਦੇ ਸੰਬੰਧ ਵਿੱਚ ਜਿੰਨਾ ਵੀ ਆਪਣੇ ਮੰਤਰੀ ਤੇ ਸਾਰਿਆਂ ਘਰਾਂ 'ਚ ਅਸੀਂ ਸਾਰਿਆਂ ਨੂੰ ਮੰਗ ਪੱਤਰ ਦੇਣਾ ਸੀਗਾ। ਇਹ ਅੰਮ੍ਰਿਤਪਾਲ ਸਿੰਘ ਜਿਹੜੇ ਆਪ ਜੇਲ੍ਹ 'ਚ ਅੱਜ ਸਰਕਾਰ ਦਿੱਤੇ ਆ ਤੇ ਉਹਦੇ ਘਰ ਪਰਿਵਾਰ ਨੂੰ ਜਿਹੜਾ ਉਹ ਅਸੀਂ ਦਿੱਤਾ ਜੀ ਮੰਗ ਪੱਤਰ। ਉਹ ਇਸ ਕਰਕੇ ਨਹੀਂ ਆਇਆ ਵੀ ਅੰਮ੍ਰਿਤਪਾਲ ਆਪ ਤੇ ਇੱਥੇ ਹੈ ਨਹੀਂ, ਆਪ ਤੇ ਜੇਲ੍ਹ ਵਿੱਚ ਦਿੱਤੇ ਆ। ਦੇਣਾ ਮੰਗ ਪੱਤਰ ਜਿਹੜਾ ਪਰਿਵਾਰ ਨੂੰ ਆ। ਬਾਕੀ ਦੂਜੀ ਗੱਲ ਇਹ ਵੀ ਸਰਕਾਰ ਇਗਨੋਰ ਕਰ ਰਹੀ ਆ ਅੰਮ੍ਰਿਤਪਾਲ ਨੂੰ। ਜੇ ਇਗਨੋਰ ਨਾ ਕਰਦੀ ਹੋਵੇ, ਜਿਹੜਾ ਮੰਤਰੀ ਲੋਕਾਂ ਨੇ ਹਰਾਇਆ ਵਾ, ਜਿਹਨੂੰ ਮੂੰਹ ਨਹੀਂ ਲਾਇਆ ਲੋਕਾਂ ਨੇ, ਪੰਜਾਬੀਆਂ ਨੇ, ਉਹਨੂੰ ਚੁੱਕ ਕੇ ਲੋਕ ਸਭਾ 'ਚ ਲੈ ਗਏ ਆ। ਜਿਹੜਾ ਵੱਧ ਤੋਂ ਵੱਧ ਭਾਰੀ ਵੋਟਾਂ ਨਾਲ ਜਿੱਤਿਆ ਵਾ ਤੇ ਉਹਨੂੰ ਜਿਹੜਾ ਵਾ ਅੰਦਰ ਦਿੱਤਾ ਵਾ। ਇਹ ਕਰਕੇ ਸਰਕਾਰ ਜਿਹੜੀ ਆ ਉਹ ਇਗਨੋਰ ਕਰ ਰਹੀ ਹੈ ਜੀ।
ਹੁਣ ਕੀ ਭਰੋਸਾ ਜਿਹੜਾ ਹੈਗਾ ਬਾਪੂ?
ਉਹਨਾਂ ਆਖਿਆ ਜੀ ਬਿਲਕੁਲ ਅਸੀਂ ਜਿਹੜਾ ਤੁਹਾਡਾ ਮੰਗ ਪੱਤਰ ਪਹੁੰਚਾਵਾਂਗੇ ਤੇ ਬਾਕੀ ਮੰਗ ਪੱਤਰ ਸਾਡੇ ਪਹੁੰਚ ਜਾਣਗੇ। ਜੋ ਸਰਕਾਰ ਜਿਹੜੀ ਅਸੀਂ ਚਾਹੁੰਦੇ ਆ ਕਿ ਸਰਕਾਰ ਗੌਰ ਕਰੇ ਇਹਨਾਂ ਚੀਜ਼ਾਂ ਤੇ, ਤੇ ਸਾਨੂੰ ਧਰਨੇ ਤੇ ਬੈਠਿਆਂ ਸਾਰੇ ਮਸਲੇ ਹੱਲ ਹੋਣ ਤੇ ਅਸੀਂ ਆਪਣੇ ਘਰਾਂ ਨੂੰ ਆਈਏ।
ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਇਹਨਾਂ ਦੀਆਂ ਜੋ ਸਾਰੀਆਂ ਮੰਗਾਂ ਜਾਇਜ਼ ਆ ਤੇ ਇਹਨਾਂ ਸਰਕਾਰ ਨੇ ਉਹਨਾਂ ਨੂੰ ਪਹਿਲਾਂ ਮੰਨ ਵੀ ਚੁੱਕੀ ਆ ਤੇ ਮੰਨਣ ਤੋਂ ਬਾਅਦ 'ਚ ਫਿਰ ਪਿੱਛੇ ਹਟ ਗਏ ਤੇ ਉਹਨਾਂ ਨੂੰ ਦੁਬਾਰਾ ਫਿਰ ਰੋਡਾਂ ਤੇ ਆਉਣਾ ਪੈ ਰਿਹਾ, ਇਹ ਸੰਘਰਸ਼ ਕਰਨਾ ਪੈ ਰਿਹਾ। ਇਸ ਕਰਕੇ ਸਰਕਾਰ ਇਹ ਤੇ ਜਲਦੀ ਜਲਦੀ ਗੌਰ ਕਰੇ। ਹੁਣ ਸਰਕਾਰ ਵੀ ਬਦਲ ਗਈ ਆ ਤੇ ਹੁਣ ਆਪੋਜੀਸ਼ਨ ਵੀ ਕਾਫੀ ਤਕੜੀ ਆ ਤੇ ਆਪੋਜੀਸ਼ਨ ਦੇ ਲੀਡਰਾਂ ਨੂੰ ਵੀ ਅਸੀਂ ਇਹ ਅਪੀਲ ਕਰਦੇ ਆ ਕਿ ਤੁਸੀਂ ਜ਼ੋਰ ਸ਼ੋਰ ਨਾਲ ਕਿਸਾਨਾਂ ਦਾ, ਜਵਾਨਾਂ ਦਾ, ਜੋ ਵੀ ਇਹ ਪੰਜਾਬ ਦੇ ਖਾਲੀ MPਆਂ ਨੂੰ ਅਸੀਂ ਅਪੀਲ ਕਰਦੇ ਆ ਕਿ ਉਹ ਜੋ ਇਸ ਨਸ਼ਿਆਂ ਦਾ ਦੌਰ ਆ ਜਾਂ ਕਿਸਾਨਾਂ ਨਾਲ ਧੱਕਾ ਹੋ ਰਿਹਾ ਜਾਂ ਹੋਰ ਵੀ ਜੋ ਸਾਡੇ ਮਸਲੇ ਆ, ਸਾਰੇ ਜਣੇ ਜ਼ੋਰ ਸ਼ੋਰ ਨਾਲ ਸਾਰੇ ਜਣੇ ਮਿਲ ਕੇ ਉਠਾਓ ਤੇ ਇਹਨਾਂ ਨੂੰ ਇਨਸਾਫ ਮਿਲੇ।
ਜਿਵੇਂ ਅੰਮ੍ਰਿਤਪਾਲ ਜੀ ਜੇਲ੍ਹ ਦੇ ਵਿੱਚ ਬੰਦ ਨੇ, ਕਿਸ ਤਰ੍ਹਾਂ ਆਵਾਜ਼ ਜਿਹੜੀ ਹੈ ਕਿਸਾਨਾਂ ਦੀ ਚੁੱਕੀ ਜਾਵੇਗੀ ਜੀ?
ਨਹੀਂ, ਇਹ ਜੀ ਕਿ ਹੁਣ ਅਸੀਂ ਤੇ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਉਹਨਾਂ ਨੂੰ ਇੰਨੇ ਲੋਕਾਂ ਦਾ ਵੱਡਾ ਫਤਵਾ ਵੱਡਾ ਦਿੱਤਾ ਗਿਆ ਲੋਕਾਂ ਵੱਲੋਂ ਤੇ ਲੋਕਾਂ ਦੇ ਉਹ ਨੁਮਾਇੰਦੇ ਆ ਤੇ ਲੋਕਾਂ ਦੀ ਗੱਲ ਕਰਨ ਵਾਸਤੇ ਲੋਕਾਂ ਨੇ ਉਹਨਾਂ ਨੂੰ ਚੁਣਿਆ, ਤੇ ਸਰਕਾਰ ਇਹ ਆਪਣੀਆਂ ਜਿਹੜੀਆਂ ਪਹਿਲਾਂ ਦੇ ਉਹਨੇ ਜ਼ਿਆਦਤੀਆਂ ਉਹਨਾਂ ਤੇ ਗੌਰ ਕਰਦੀ ਹੋਈ ਇਹਨਾਂ ਸਾਰੇ ਉਹਨਾਂ ਅੰਮ੍ਰਿਤਪਾਲ ਉਹਨਾਂ ਦੇ ਸਾਥੀਆਂ ਨੂੰ ਤੁਰੰਤ ਰਿਹਾ ਕੀਤਾ ਜਾਣਾ ਚਾਹੀਦਾ, ਤੇ ਜੇ ਅਜੇ ਕੋਈ ਉਹਦੇ 'ਚ ਸਮਾਂ ਲੱਗਦਾ ਤੇ ਉਹਨਾਂ ਨੂੰ ਲੰਮੀ ਪਰੋਲ ਦੇ ਕੇ ਆਪਣੇ ਹਲਕੇ 'ਚ ਵਿਚਰਨ ਦਾ ਮੌਕਾ ਦੇਣਾ ਚਾਹੀਦਾ, ਪਾਰਲੀਮੈਂਟ ਦਾ ਸੈਸ਼ਨ ਅਟੈਂਡ ਕਰਨ ਦਾ ਮੌਕਾ ਦਿੱਤਾ ਜਾਣਾ ਚਾਹੀਦਾ ਕਿ ਉਹ ਆਪਣੇ ਲੋਕਾਂ ਦੀ ਜਿਹੜੀ ਆਵਾਜ਼ ਉੱਥੇ ਬੁਲੰਦ ਕਰ ਸਕਣ।